ਯੋਗੇਸ਼।
ਜੋਗੇਸ਼, ਕਿੱਥੇ ਦਾ ਰਹਿਣ ਵਾਲਾ ਵਾ?
ਲੁਧਿਆਣੇ।
ਲੁਧਿਆਣੇ ਦਾ। ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫਗਵਾੜੇ ਦੇ ਵਿੱਚ?
ਮੈਂ ਅੰਮ੍ਰਿਤਸਰ ਚੱਲਿਆ ਸੀ।
ਹੈਂ?
ਅੰਮ੍ਰਿਤਸਰ।
ਅੰਮ੍ਰਿਤਸਰ ਚੱਲਾ ਸੀ? ਕਿਉਂ?
ਅੰਮ੍ਰਿਤਸਰ ਚੱਲਾ, ਕੱਲ੍ਹ ਹੀ ਚੱਲਾ ਸੀ ਅੰਮ੍ਰਿਤਸਰ?
ਮੱਥਾ ਟੇਕਣ ਉੱਧਰ ਹੈ।
ਇੱਕ ਮਿੰਟ ਜੀ, ਇੱਕ ਮਿੰਟ ਮੈਡਮ।
ਹਾਂਜੀ? ਅੰਮ੍ਰਿਤਸਰ ਕੱਲ੍ਹ ਹੀ ਚੱਲਾ ਸੀ ਅੱਜ?
ਮੱਥਾ ਟੇਕਣ।
ਮੱਥਾ ਟੇਕਣ ਲਈ। ਤੇ ਘਰਦਿਆਂ ਨੂੰ ਦੱਸ ਕੇ ਆਇਆ? ਹਾਂ।
ਘਰੋਂ ਲੜ ਕੇ ਆਇਆ? ਲੜ ਕੇ ਆਇਆ ਘਰੋਂ? ਕਿਉਂ?
ਲੜਿਆ ਕਿਉਂ?
ਉਹ ਮੰਮੀ ਨਾਲ।
ਮੰਮੀ ਨਾਲ ਕੱਲ੍ਹ ਹੀ ਲੜਿਆ? ਕੱਲ੍ਹ ਹੀ ਲੜਿਆ ਮੰਮੀ ਨਾਲ? ਕੁੱਟਿਆ ਮੰਮੀ ਨੇ ਤੈਨੂੰ?
ਮੰਮੀ ਕੰਮ ਕਰਾਉਂਦੀ ਰਹਿੰਦੀ।
ਕੀ ਕੰਮ ਕਰਾਂਦੀ ਮੰਮੀ ਤੇਰੇ ਕੋਲ?
ਉਹ ਝਾੜੂ ਪੋਚਾ।
ਝਾੜੂ ਪੋਚਾ। ਤੇ ਝਾੜੂ ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ।
ਉਹ ਕੱਲਾ ਕਰਦਾ ਕੱਲਾ।
ਹੈਂ?
ਸਾਰਾ ਕੁਝ ਮੈਂ ਹੀ ਕਰਦਾ ਇਕੱਲੇ ਹੀ। ਛੋਟੇ ਦੋ ਭੈਣਾਂ, ਦੋ ਭਰਾ।
ਕਿੰਨੇ ਤੁਸੀਂ ਭੈਣ ਭਰਾ ਵਾਂ? ਦੋ ਭੈਣਾਂ ਤੇ ਦੋ ਭਰਾ। ਤੇਰੇ ਪਾਪਾ ਜੀ ਦਾ ਨਾਂ ਕੀ ਆ?
ਵਿਨੋਦ।
ਹੈਂ?
ਵਿਨੋਦ।
ਤੇ ਡੈਡੀ ਤੇ ਆਪਣਾ ਮੰਮੀ ਦਾ ਤੇਰੀ ਦਾ ਨਾਂ ਕੀ ਆ?
ਰਾਧਾ ਰਾਣੀ।
ਰਾਧਾ।
ਤੇ ਤੂੰ ਪੜ੍ਹਦਾ ਨਹੀਂ ਸਕੂਲੇ? ਤੇ ਭੈਣਾਂ ਪੜ੍ਹਦੀਆਂ?
ਉਹ ਜੋਬ ਕਰਦੀ ਹੈ ਇੱਕ ਦੀਦੀ।
ਦੋਨੇ ਹੀ? ਤੇ ਤੁਸੀਂ ਦੋਨੇ ਭਰਾ ਕੀ, ਤੁਹਾਡਾ ਵੱਡਾ ਭਰਾ ਵਾ ਕਿ ਤੂੰ ਛੋਟਾ ਵਾ?
ਵੱਡੀ ਭੈਣ ਹੈ।
ਨਹੀਂ, ਤੇਰੇ ਤੋਂ ਵੱਡਾ, ਤੂੰ ਸਾਰਿਆਂ ਨਾਲੋਂ ਛੋਟਾ?
ਮੈਂ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ। ਤੇ ਫਿਰ ਅੱਜ ਇਦਾਂ ਦਾ ਕਿਉਂ ਕਦਮ ਉਠਾ ਲਿਆ ਜਿਹੜਾ ਤੈਨੂੰ? ਇੱਥੇ ਕਿਉਂ ਆਇਆ ਫਗਵਾੜੇ?
ਮੈਂ ਅੰਮ੍ਰਿਤਸਰ ਚੱਲਿਆ ਸੀ।
ਅੰਮ੍ਰਿਤਸਰ ਮੱਥਾ ਟੇਕਣ ਚੱਲਾ ਸੀ? ਨਾਲੇ ਕਹਿੰਦਾ ਲੜ ਕੇ ਆਇਆ ਮੈਂ ਘਰੋਂ।
ਹਾਂ, ਲੜ ਕੇ ਆਇਆ, ਮੈਂ ਭੱਜਿਆ ਸੀ ਘਰੋਂ।
ਕਿਹੜੀ ਟ੍ਰੇਨ 'ਚ ਆਇਆ ਸੀਗਾ?
ਹੁਣ ਪਤਾ ਨਹੀਂ, ਇੱਕ ਵੀਰੇ।
ਕਿੰਨੇ ਵਜੇ ਚੱਲਿਆ ਸੀ ਉਹ?
ਉਹ ਮੈਂ ਚੱਲਿਆ ਸੀ 5-6 ਵਜੇ।
5-6 ਵਜੇ।
ਟਾਈਮ ਨਹੀਂ ਦੇਖਿਆ ਮੈਂ।
ਅੱਛਾ, ਤੇ ਆ ਸਮਾਨ ਨਾਲ ਲੈ ਕੇ ਆਇਆ ਕੱਪੜੇ?
ਮੁੜ ਕੇ ਉੱਥੇ ਵਾਪਸ ਘਰ ਨਹੀਂ ਆਣਾ ਸੀ?
ਕਿਉਂ, ਕੱਲ੍ਹ ਨਹੀਂ ਆਣਾ ਘਰ? ਘਰ ਕੱਲ੍ਹ ਨਹੀਂ ਆਣਾ ਸੀ?
ਉਹ ਮਾਰ
ਮਾਰਦੇ ਆ ਤੈਨੂੰ? ਹੂੰ।
ਅੱਛਾ, ਤੈਨੂੰ
ਮੰਮੀ ਮਾਰਦੀ ਕਿ ਪਾਪਾ ਮਾਰਦਾ ਤੇਰਾ? ਮੰਮੀ ਮਾਰਦੀ ਹੈ।
ਡੈਡੀ ਨੂੰ ਬੋਲ ਕੇ ਜਾਣ ਕੇ ਮੈਨੂੰ ਮਾਰ ਪਿਆਂਦੀ।
ਨਾ।
ਮਾਰ ਕੁਟਾਉਂਦੀ ਹੈ।
ਡੈਡੀ ਨੂੰ ਕਹਿ ਕੇ, ਡੈਡੀ ਵੀ ਕੁੱਟਦਾ ਤੇਰਾ?
ਡੈਡੀ ਨੂੰ ਕਹਿ ਕੇ ਇਹਨੂੰ ਕੁੱਟ, ਇਹ ਕੰਮ ਕਰਾ ਇਹਨੂੰ।
ਹਾਂ। ਅੱਛਾ।
ਫਿਰ ਡੈਡੀ ਤੈਨੂੰ ਕੁੱਟਦਾ?
ਕਲੇਸ਼ ਕਰਦੀ ਹੈ ਮੰਮੀ ਨਾਲ।
ਡੈਡੀ ਕੁੱਟਦਾ ਕਿ ਮੰਮੀ ਕੁੱਟਦੀ ਤੈਨੂੰ?
ਮੰਮੀ ਕੁੱਟਦੀ ਹੈ।
ਤੇ ਡੈਡੀ ਕੁੱਟਦਾ?
ਫਿਰ ਗੁੱਸਾ ਆਉਂਦਾ ਡੈਡੀ ਨੂੰ, ਸਮਝਾਉਂਦੇ ਮੈਨੂੰ।
ਤੇ ਡੈਡੀ ਨੇ ਤਾਂ ਨਹੀਂ ਕੁੱਟਿਆ ਤੈਨੂੰ ਕਦੀ?
ਮਾਮਲਾ ਕੀ ਹੈ ਜਿਹੜਾ ਇੱਕ ਬੱਚਾ ਅੱਜ?
ਹਾਂ, ਮਾਮਲਾ ਮੈਂ ਐਸਆਈ ਜੋਤ ਸਿੰਘ, ਚੌਂਕੀ ਇੰਚਾਰਜ phagwara। ਤਕਰੀਬਨ 5:15 ਵਜੇ ਸਾਨੂੰ ਮੈਸੇਜ ਆਇਆ 139 ਤੋਂ ਵੀ A2 ਦੇ ਵਿੱਚ ਜਿਹੜਾ ਏਸੀ ਕੰਪਾਰਟਮੈਂਟ ਦੇ ਵਿੱਚ ਇੱਕ ਬੱਚਾ, ਜੁਗੇਸ਼ ਨਾਂ ਦਾ ਬੱਚਾ ਜਿਹੜਾ ਅਸੀਂ ਰਿਕਵਰ ਕੀਤਾ। ਜਦੋਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ, ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਹੈ ਮੈਨੂੰ ਕੁੱਟਦੀ ਮਾਰਦੀ ਹੈ, ਠੀਕ ਹੈ ਨਾ, ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਲੁਧਿਆਣੇ ਤੋਂ ਮੈਂ ਆ ਗਿਆ ਤੇ ਮੈਂ ਕਹਿੰਦਾ ਵੀ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਵੀ ਉੱਧਰ ਹੀ ਕਿਤੇ ਕੰਮ ਲੱਭਾਂਗਾ। ਜਦੋਂ ਸਾਨੂੰ ਤਾਂ ਇਹ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ 12-13 ਸਾਲ ਦੀ ਆ, ਪਰ ਜਦੋਂ ਇਹਨੂੰ ਪੁੱਛਿਆ ਤੇ ਇਹਦੀ ਉਮਰ ਜਿਹੜੀ ਆ ਉਹ 18-19 ਸਾਲ ਦੀ ਦੱਸ ਰਿਹਾ ਹੈ ਆਪਣੇ ਆਪ, ਠੀਕ ਹੈ ਨਾ। ਤੇ ਬਾਕੀ ਇਹਨਾਂ ਦੇ ਮਦਰ ਤੇ ਇਹਦੀ ਸਿਸਟਰ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਜਦੋਂ ਵੀ ਆਉਂਦੇ ਆ ਆਪਾਂ ਉਹਨਾਂ ਦੇ ਹੈਂਡਓਵਰ ਕਰ ਦਾਂਗੇ, ਠੀਕ ਹੈ ਨਾ।
ਤੇ ਸਰ, ਕਾਰਨ, ਮੇਨ ਕਾਰਨ ਕੀ ਹੈ ਜਿਹੜਾ ਇਹ ਘਰੋਂ?
ਮੇਨ ਕਾਰਨ ਅੱਜ ਕੱਲ੍ਹ ਬੱਚਿਆਂ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ ਉਹ ਬੱਚਿਆਂ ਨੂੰ ਮਾੜਾ ਮੋਟਾ ਤਾਂ ਕਹਿਣਾ ਹੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਨਹੀਂ ਸੁਣਦੇ ਤੇ ਇਹੀ ਕਾਰਨ ਹੈ, ਕੋਈ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਾਂ ਹਾਂ, ਬੱਚੇ ਨੂੰ ਸਪੁਰਦ ਕਰਾਂਗੇ, ਉਹਨਾਂ ਦੇ ਮਾਂ-ਬਾਪ, ਉਹਦੇ ਪੇਰੈਂਟਸ ਬੁਲਾਏ ਨੇ, ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ
ਹੁਣ ਸਪੁਰਦ ਵਗੈਰਾ ਕਰ ਰਹੇ ਆ ਜੀ ਬੱਚੇ ਨੂੰ? ਪੇਰੈਂਟਸ? ਕੋਈ ਬੱਚੇ ਦੇ ਮਾਂ ਪਿਓ ਦਾ ਨਾਮ ਵਗੈਰਾ ਹੈ ਕੁਛ ਸਾਹਮਣੇ ਆਇਆ?
ਹਾਂ, ਉਹਦੇ ਬਾਪ ਦਾ ਨਾਮ ਵਿਨੋਦ ਕੁਮਾਰ ਹੈ ਜੀ, ਉੱਚਾ ਟਿੱਬਾ ਰਾਮਗੰਜ ਲੁਧਿਆਣੇ ਦਾ ਰਹਿਣ ਵਾਲਾ ਹੈ, ਠੀਕ ਹੈ ਨਾ। ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ। ਉਹ ਇਹ ਥੋੜ੍ਹਾ ਜਿਹਾ ਹੈਂਡੀਕੈਪਟ ਹੈ, ਪੜ੍ਹਨ ਪੁੜ੍ਹਨ 'ਚ ਵੀ ਨਹੀਂ ਜਾਂਦਾ, ਪੜ੍ਹਦਾ ਪੁੜ੍ਹਦਾ ਵੀ ਹੈ ਨਹੀਂ ਇਹ।
ਤੇ ਸਰ, ਕੋਈ ਕਾਰਨ ਦੱਸਿਆ ਹੋਊ ਘਰੋਂ ਕਿਉਂ ਭੱਜਿਆ ਜੀ?
ਕਾਰਨ ਤਾਂ ਦੇਖੋ ਜੀ, ਕਾਰਨ ਤਾਂ ਇਹੀ ਕਹਿ ਰਿਹਾ ਹੈ ਵੀ ਮੈਨੂੰ ਜਿਹੜਾ ਛੋਟਾ ਬ੍ਰਦਰ ਆ ਮੇਰਾ ਸਕੂਲ 'ਚ ਪੜ੍ਹਦਾ ਹੈ ਤੇ ਮੈਨੂੰ ਮਤਲਬ ਵੀ ਮੈਂ ਸਕੂਲ ਨਹੀਂ ਪੜ੍ਹਦਾ ਤੇ ਮੇਰੀ ਮਦਰ ਜਿਹੜੀ ਆ ਮੈਨੂੰ ਕੰਮਕਾਰ ਦੇ ਵਿੱਚ ਲਾਈ ਰੱਖਦੀ ਆ, ਕਦੇ ਭਾਂਡੇ ਮਾਂਜ ਲਾ, ਕਦੇ ਪੋਚਾ ਲਾ ਲਾ, ਕਦੇ ਝਾੜੂ ਲਾ ਲਾ, ਕਦੇ ਕੁਛ ਕਰ ਲਾ। ਤੇ ਉਹ ਤੋਂ ਬਾਅਦ ਫਿਰ ਵੀ ਮਾੜਾ ਮੋਟਾ ਘੂਰਦੇ ਘੱਪਦੇ ਆ ਤੇ ਇਸ ਕਰਕੇ ਉਹਦੇ ਤੋਂ ਦੁਖੀ ਹੋ ਕੇ ਕਹਿ ਰਿਹਾ ਵੀ ਮੈਂ ਭੱਜਿਆ ਘਰੋਂ। ਤੇ ਬਾਕੀ ਦੇਖਦੇ ਹਾਂ ਆਪਾਂ ਉਹਨਾਂ ਦੇ ਆਏ ਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ, ਦੇਖਦੇ ਹਾਂ ਉਹ ਕੀ ਕਹਿੰਦੇ ਨੇ, ਉਹਨਾਂ ਦੇ ਕੀ ਵਿਊ ਨੇ।
ਸਰ, ਉਹ ਇਤਲਾਹ ਵਗੈਰਾ ਦਿੱਤੀ ਹੈ ਉਹਨਾਂ ਨੂੰ?
ਹਾਂ, ਉਹਨਾਂ ਨੂੰ ਫੋਨ ਕਰਤਾ, ਉਹਦੀ ਸਿਸਟਰ ਨੂੰ ਤੇ ਉਹਦੀ ਮਦਰ ਦਾ ਫੋਨ ਆਇਆ ਸੀ ਮੇਰੇ ਕੋਲ ਵੀ ਅਸੀਂ ਚੱਲ ਪਏ ਹਾਂ ਤੇ ਵੀ ਅਸੀਂ ਜਲਦੀ ਹੀ ਤੁਹਾਡੇ ਕੋਲ ਪਹੁੰਚ ਰਹੇ ਹਾਂ, ਠੀਕ ਹੈ ਨਾ। ਉਹ ਆ ਜਾਂਦੇ ਆ ਜਦੋਂ ਵੀ ਆਉਂਦੇ ਆ ਤੇ ਆਪਾਂ ਉਹਨਾਂ ਨੂੰ ਰਿਕਵਰ ਕਰਾ ਦਾਂਗੇ ਕੋਈ ਨਾ।